Sanehra TV ਦੇ ਸਤਿਕਾਰਯੋਗ ਦਰਸ਼ਕੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਜੀ ਦਾ ਦਾਸ ਰਾਜਿੰਦਰ ਸਿੰਘ ਖਾਲਸਾ Sanehra TV ਦੇ ਅੱਜ ਦੇ ਪ੍ਰੋਗਰਾਮ ਵਿੱਚ ਆਪ ਜੀ ਨੂੰ ਜੀ ਆਇਆਂ ਆਖਦਾ ਹਾਂ। ਮੈਂ ਦੋ ਦਿਨ ਪਹਿਲੇ ਮੁੱਦਾ ਪੰਥ ਦਾ ਲੜੀ ਦੇ ਵਿੱਚ ਆਪ ਜੀ ਦੇ ਨਾਲ ਇੱਕ ਸ਼ਬਦ ਦੀ ਸਾਂਝ ਪਾਈ ਸੀ, ਜਾਂ ਇੰਝ ਕਹਾਂ ਇੱਕ ਰਚਨਾ ਦੀ ਸਾਂਝ ਪਾਈ ਸੀ, ਸ਼ਬਦ ਕਹਿਣਾ ਤਾਂ ਠੀਕ ਨਹੀਂ ਹੋਵੇਗਾ, ਜਿਹੜੀ ਪਤਾ ਨਹੀਂ ਕਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਜੋੜ ਦਿੱਤੀ ਗਈ ਉਹਦੇ ਹਰ ਪੱਖ ਨੂੰ ਵਿਚਾਰੇ ਬਗੈਰ, ਜਿਹਦੀ ਇੱਕ ਪੰਕਤੀ ਤੋਂ ਅਸੀਂ ਬੜੇ ਭਾਵੁਕ ਹੋ ਜਾਂਦੇ ਹਾਂ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ, ਜਦ ਕਿ ਪਹਿਲੇ ਬੰਦ ਵਿੱਚ ਹੀ ਉਹ ਲਿਖ ਰਿਹਾ ਗੁਰ ਸਿਮਰ ਮਨਾਈ ਕਾਲਕਾ ਖੰਡੇ ਕੀ ਬੇਲਾ। ਉਹਦੇ ਵਿੱਚ ਹੋਰ ਵੀ ਕਿੰਨਾ ਕੁਝ ਗਲਤ ਹੈ, ਕਿਵੇਂ ਉਹਨੂੰ ਸਿੱਖ ਕੌਮ 'ਚ ਜ਼ਬਰਦਸਤੀ ਪ੍ਰਵਾਨ ਕਰਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਔਰ ਸਾਡੇ ਕੀਰਤਨੀਏ ਬਗੈਰ ਸੋਚੇ ਸਮਝੇ ਵਿਚਾਰੇ, ਬਗੈਰ ਜਾਣੇ ਕਿ ਕਿੱਥੋਂ ਆਈ ਹੈ, ਇਹਦੀ ਪੂਰੀ ਕੀ ਕਹਾਣੀ ਹੈ, ਉਹਨੂੰ ਰਟੀ ਜਾ ਰਹੇ ਨੇ। ਇਸੇ ਤਰ੍ਹਾਂ ਇੱਕ ਹੋਰ ਰਚਨਾ ਬੜੀ ਰਟੀ ਜਾ ਰਹੀ ਹੈ, ਜਿਹਦੀ ਅੱਜ ਮੈਂ ਸਾਂਝ ਆਪ ਜੀ ਨਾਲ ਪਾਉਣੀ ਹੈ, ਉਹ ਹੈ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਇਹ ਬਹੁਤ ਲੰ- ਵੱਡੀ ਰਚਨਾ ਨਹੀਂ ਹੈ। ਇਹਦਾ ਮੈਂ ਥੋੜ੍ਹਾ ਜਿਹਾ ਪਿਛੋਕੜ ਆਪ ਜੀ ਨੂੰ ਦੱਸ ਦਿਆਂ ਅੱਗੇ ਚੱਲਣ ਤੋਂ ਪਹਿਲਾਂ ਕਿ ਬਚਿੱਤਰ ਨਾਟਕ ਗ੍ਰੰਥ ਦੇ ਵਿੱਚ ਇੱਕ ਦਸ ਸ਼ਬਦ ਨੇ ਰਾਗਾਂ ਦੇ ਵਿੱਚ, ਉਹਦੇ ਵਿੱਚੋਂ ਨੌ ਸ਼ਬਦ ਤੇ ਰਾਗਾਂ ਦੇ ਵਿੱਚ ਨੇ। ਇੱਕ ਇਹ ਬੰਦ ਹੈ ਜਿਹਦੇ ਉੱਤੇ ਲਿਖਿਆ ਹੋਇਆ ਖਿਆਲ ਪਾਤਸ਼ਾਹੀ ਦਸਵੀਂ, ਲੇਕਿਨ ਉਹਨਾਂ ਦਸਾਂ ਸ਼ਬਦਾਂ ਦੇ ਵਿੱਚੋਂ ਕੁਝ ਸ਼ਬਦ ਨੇ ਜਿਹੜੇ ਗੁਰਮਤਿ ਸਿਧਾਂਤ ਨਾਲ ਮਿਲਦੇ ਨੇ, ਕੁਝ ਨੇ ਜਿਹੜੇ ਗੈਰ ਸਿਧਾਂਤਕ ਨੇ, ਇਹਨਾਂ ਵਿੱਚ ਬਹੁਤ ਸਾਰੇ ਸਿਧਾਂਤਕ ਵੱਖਰੇਵੇਂ ਨੇ। ਲੇਕਿਨ ਇੱਕ ਗੱਲ ਸਾਰਿਆਂ ਦੀ ਸਾਂਝੀ ਹੈ, ਨਾ ਤੇ ਕਿਸੇ ਦੇ ਵਿੱਚ ਮਹੱਲਾ ਸ਼ਬਦ ਆਉਂਦਾ ਤੇ ਨਾ ਨਾਨਕ ਪਦ ਆਉਂਦਾ, ਇਸ ਕਰਕੇ ਗੁਰਬਾਣੀ ਨਹੀਂ ਹੈ, ਗੁਰੂ ਸਾਹਿਬ ਦੀ ਰਚਨਾ ਨਹੀਂ ਹੈ, ਇਹ ਗੱਲ ਬਿਲਕੁਲ ਸਪਸ਼ਟ ਹੈ। ਉਹਨਾਂ ਦੇ ਵਿੱਚ ਹੀ ਰਾਗਾਂ ਦੇ ਵਿੱਚ ਦਸ ਸ਼ਬਦ ਸਾਰੇ ਐਡੇ ਵੱਡੇ ਬਚਿੱਤਰ ਨਾਟਕ ਗ੍ਰੰਥ ਦੇ ਵਿੱਚੋਂ ਦਸ ਸ਼ਬਦ ਰਾਗਾਂ ਦੇ ਵਿੱਚ ਅਹ, ਅੰਕਿਤ ਕੀਤੇ ਗਏ। ਉਹਦੇ ਵਿੱਚ ਵੀ ਇੱਕ ਦੇ ਉੱਤੇ ਰਾਗ ਦਾ ਨਾਂ ਨਹੀਂ ਹੈ, ਬਲਕਿ ਲਿਖਿਆ ਖਿਆਲ ਪਾਤਸ਼ਾਹੀ ਦਸਵੀਂ। ਹੁਣ ਪਹਿਲਾਂ ਮੈਂ ਸ਼- ਅਹ, ਬੰਦ ਜਿਹੜਾ ਆਪ ਜੀ ਨਾਲ ਸਾਂਝਾ ਕਰਕੇ ਫਿਰ ਅੱਗੇ ਵਿਚਾਰ ਕਰਾਂਗਾ। ਇਹ ਬੰਦ ਆਪ ਜੀ ਦੇ ਸਾਹਮਣੇ ਆ ਰਿਹਾ।
ਜਿਹਦੇ ਵਿੱਚ ਲਿਖਿਆ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਉੱਡਣ, ਨਾਗ ਨਿਵਾਸਾਂ ਦੇ ਰਹਿਣਾ, ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ, ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਟ ਖੇੜਿਆਂ ਦਾ ਰਹਿਣਾ। ਹੁਣ ਇਹਦੇ ਨਾਲ ਇੱਕ ਇਤਿਹਾਸ ਜੋੜ ਦਿੱਤਾ ਗਿਆ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜਿਸ ਵੇਲੇ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਨਿਕਲੇ ਨੇ ਤੇ ਉਹ ਜੰਗਲ ਦੇ ਵਿੱਚ ਨੇ, ਬੜੀ ਮਾੜੀ ਹਾਲਤ ਹੈ, ਉਹਨਾਂ ਦੇ ਪੈਰਾਂ 'ਚ ਛਾਲੇ ਪਏ ਹੋਏ ਨੇ। ਉੱਥੇ ਉਹ ਅਕਾਲ ਪੁਰਖ ਨੂੰ ਯਾਦ ਕਰਕੇ ਕਹਿ ਰਹੇ ਨੇ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਬੜਾ ਭਾਵਕ ਹੋ ਕੇ ਸੁਣਾਇਆ ਜਾਂਦਾ ਹੈ ਔਰ ਸਿੱਖ ਵੀ ਬੜੇ ਭਾਵਕ ਹੋ ਜਾਂਦੇ ਨੇ ਜਿਸ ਵੇਲੇ ਇਹ ਸਾਖੀ ਸੁਣਾਈ ਜਾਂਦੀ ਹੈ ਕਿ ਗੁਰੂ ਪਾਤਸ਼ਾਹ ਦੇ ਕੋਲ ਸਰ੍ਹਾਣਾ ਨਹੀਂ ਹੈ, ਉਹ ਪੱਥਰ ਦੇ ਉੱਤੇ ਸਿਰ ਰੱਖ ਕੇ ਪਏ ਨੇ ਤੇ ਕੰਡਿਆਂ ਦਾ ਵਿਛਾਉਣਾ ਹੈ ਤੇ ਨੰਗੇ ਪੈਰੀ ਨੇ। ਇਸ ਤਰ੍ਹਾਂ ਬੜਾ ਦਰਦ ਭਰਾ ਸੀਨ ਜਿਹੜਾ ਉਹ ਪ੍ਰਚਾਰਕਾਂ ਵੱਲੋਂ ਖਿੱਚ ਦਿੱਤਾ ਜਾਂਦਾ ਹੈ। ਉਹ ਨਜ਼ਾਰਾ ਸੱਚਾ ਕਿ ਝੂਠਾ ਇਹਦੇ 'ਚ ਕੋਈ ਨਹੀਂ ਜਾਣਦਾ, ਅਸੀਂ ਕਿਸੇ ਨੇ ਅੱਖਾਂ ਨਾਲ ਨਹੀਂ ਵੇਖਿਆ, ਲੇਕਿਨ ਇਹਦੇ 'ਚ ਕੋਈ ਸ਼ੱਕ ਨਹੀਂ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਉੱਥੋਂ ਨਿਕਲ ਕੇ ਕਾਫੀ ਕਸ਼ਟ ਜਿਹੜਾ ਉਹ ਸਹਿਣਾ ਪਿਆ। ਹੁਣ ਉਹਦੇ ਨਾਲ ਜੋੜ ਕੇ ਜਿਸ ਵੇਲੇ ਇਹਨੂੰ ਬੰਦ ਨੂੰ ਪੇਸ਼ ਕੀਤਾ ਜਾਂਦਾ ਹੈ ਤੇ ਸੰਗਤਾਂ ਬੜੀਆਂ ਭਾਵੁਕ ਹੋ ਜਾਂਦੀਆਂ ਨੇ, ਬੜੀਆਂ ਲੈਅ ਦੇ ਵਿੱਚ, ਬੜੇ ਦਰਦ ਦੇ ਵਿੱਚ ਗਾਇਨ ਕੀਤਾ ਜਾਂਦਾ ਹੈ। ਉਹਦੇ ਭਾਵਨਾ ਦੇ ਵਿੱਚ ਉਹ ਇਹ ਵੀ ਨਹੀਂ ਵਿਚਾਰਦੀਆਂ ਕਿ ਅੱਗੇ ਇਹਦੇ ਵਿੱਚ ਕੀ ਲਿਖਿਆ ਹੋਇਆ, ਇਹਦਾ ਸੰਬੰਧ ਕਿਹਦੇ ਨਾਲ ਹੈ, ਕਿਸ ਗੱਲ ਨਾਲ ਹੈ, ਕਿਸ ਕਹਾਣੀ ਦੇ ਨਾਲ ਹੈ। ਜਿਸ ਵੇਲੇ ਅਸੀਂ ਸ਼ਬਦ ਦੇ ਵਿੱਚ ਥੋੜ੍ਹਾ ਜਿਹਾ ਧਿਆਨ ਮਾਰੀਏ, ਪਹਿਲੀ ਗੱਲ ਤੇ ਅਸੀਂ ਆਪੇ ਜੋੜ ਲਿਆ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਅਕਾਲ ਪੁਰਖ ਨੂੰ ਕਹਿ ਰਹੇ ਨੇ। ਇੱਥੇ ਕਿਤੇ ਸੰਕੇਤ ਨਹੀਂ ਕਿ ਅਕਾਲ ਪੁਰਖ ਨੂੰ ਸੰਬੋਧਿਤ ਕੀਤਾ ਜਾ ਰਿਹਾ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੇ ਕੋਈ ਵੀ ਜਿਹੜਾ ਵਿਛੋੜੇ ਦਾ ਦਰਦ ਸਹਿ ਰਿਹਾ ਹੋਵੇ ਉਹਦੇ ਵੱਲੋਂ ਕਿਹਾ ਜਾ ਸਕਦਾ ਹੈ। ਆਪਣੇ ਪਿਆਰੇ ਦੇ ਵਿਛੋੜੇ ਦਾ ਦਰਦ ਸਹਿ ਰਿਹਾ ਹੋਵੇ ਉਹਦੇ ਵੱਲੋਂ ਇਹ ਗੱਲ ਕਹੀ ਜਾ ਸਕਦੀ ਹੈ। ਇਹ ਵੀ ਗੱਲ ਬਿਲਕੁਲ ਠੀਕ ਲੱਗਦੀ ਹੈ, ਤੁਧ ਬਿਨ ਰੋਗ ਰਜਾਈਆਂ ਦਾ ਉੱਡਣ, ਨਾਗ ਨਿਵਾਸਾਂ ਤੇ ਰਹਿਣਾ। ਇਹਦੇ ਬਾਅਦ ਜਿਹੜੀ ਪੰਕਤੀ ਆ ਰਹੀ ਹੈ, ਸੂਲ ਸੁਰਾਹੀ ਖੰਜਰ ਪਿਆਲਾ ਬਿੰਗ ਕਸਾਈਆਂ ਦਾ ਸਹਿਣਾ, ਇਹ ਬੜਾ ਸੋਚਣ ਵਾਲੀ ਗੱਲ ਹੈ, ਵਿਚਾਰਨ ਵਾਲੀ ਗੱਲ ਹੈ। ਵਿਚਾਰਨ ਵਾਲੀ ਗੱਲ ਕੀ ਹੈ ਇਹਦੇ ਵਿੱਚ? ਇੱਕ ਜਿਹੜੀ ਸ਼ਬਦਾਵਲੀ ਵਰਤੀ ਜਾਂਦੀ ਹੈ ਉਹਦੇ ਵਿੱਚ ਇਹ ਬੜਾ ਮਹੱਤਵਪੂਰਨ ਹੁੰਦਾ ਹੈ ਕਿ ਜਿਹੜੀ ਸ਼ਬਦਾਵਲੀ ਵਰਤੀ ਜਾ ਰਹੀ ਹੈ ਉਹਦਾ ਜਿਹੜਾ ਵਰਤਣ ਵਾਲਾ ਉਹਦੇ ਜੀਵਨ ਨਾਲ ਕੀ ਸੰਬੰਧ ਹੈ।
ਗੱਲ ਕੀਤੀ ਜਾ ਰਹੀ ਹੈ ਸ਼ਰਾਬ ਦੀ। ਸੂਲ ਸੁਰਾਹੀ, ਸ਼ਰਾਬ ਨਾਲ ਭਰੀ ਹੋਈ ਜਿਹੜੀ ਸੁਰਾਹੀ ਹੈ ਉਹ ਮੇਰੇ ਵਾਸਤੇ ਸੂਲ ਦੇ ਬਰਾਬਰ ਹੈ। ਖੰਜਰ ਪਿਆਲਾ, ਜਿਹੜਾ ਉਹਦੇ ਪੀਣ ਵਾਸਤੇ ਪਿਆਲਾ ਮੈਨੂੰ ਦਿੱਤਾ ਗਿਆ ਉਹ ਮੈਨੂੰ ਖੰਜਰ ਵਾਂਗੂ ਲੱਗਦਾ ਹੈ। ਵਿੰਗ ਕਸਾਈਆਂ ਦਾ ਸਹਿਣਾ, ਤੇ ਮੈਨੂੰ ਇੰਝ ਮਹਿਸੂਸ ਹੋ ਰਿਹਾ ਜਿਵੇਂ ਮੈਨੂੰ ਕਸਾਈ ਜਿਹੜੇ ਨੇ ਹਲਾਲ ਕਰਨ ਵੇਲੇ ਉਹਦੀ ਸ਼ਾਹ ਰਗ ਕੱਟ ਦਿੰਦੇ ਨੇ ਤੇ ਉਹਨੂੰ ਤੜਫਾਉਂਦੇ ਨੇ, ਮੈਂ ਇੰਝ ਮੈਨੂੰ ਮਹਿਸੂਸ ਹੋ ਰਿਹਾ। ਸੂਲ ਸੁਰਾਹੀ ਖੰਜਰ ਪਿਆਲਾ ਵਿੰਗ ਕਸਾਈਆਂ ਦਾ ਸਹਿਣਾ। ਇਹ ਪੰਕਤੀਆਂ ਕੌਣ ਕਹੇਗਾ? ਇਹ ਉਹ ਕਹੇਗਾ ਜਿਹੜਾ ਸ਼ਰਾਬ ਪੀਣ ਵਾਲਾ ਹੈ। ਯਕੀਨਨ ਜਿਹਨੂੰ ਸ਼ਰਾਬ ਪੀਣ ਦਾ ਸ਼ੌਕ ਹੈ, ਉਸ ਦਰਦ ਵਿੱਚ ਕਹਿ ਰਿਹਾ ਕਿ ਤੇਰੇ ਹੇ ਮਿੱਤਰ, ਤੇਰੇ ਵਿਛੋੜੇ ਦੇ ਕਾਰਨ ਹੁਣ ਤੇ ਮੈਨੂੰ ਸ਼ਰਾਬ ਜਿਹੜੀ ਹੈ ਉਹ ਚੰਗੀ ਨਹੀਂ ਲੱਗਦੀ, ਉਹ ਤੇ ਸ਼ਰਾਬ ਦੀ ਸੁਰਾਹੀ ਜਿਹੜੀ ਹੈ ਉਹ ਸੂਲ ਵਰਗੀ ਲੱਗਦੀ ਹੈ, ਪਿਆਲਾ ਜਿਹੜਾ ਮੈਨੂੰ ਖੰਜਰ ਵਰਗਾ ਲੱਗਦਾ ਹੈ, ਤੇਰੇ ਵਿਛੋੜੇ ਕਾਰਨ ਇਹ ਮੈਨੂੰ ਗੱਲਾਂ ਚੰ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ। ਹੁਣ ਜੋ ਉਹ ਪੀਣ ਦਾ ਸ਼ੌਕੀਨ ਹੋਏਗਾ ਤਾਂ ਹੀ ਕਹੇਗਾ ਵੀ ਮੈਨੂੰ ਇਹ ਤਾਂ ਬੜੀਆਂ ਚੰਗੀਆਂ ਚੀਜ਼ਾਂ ਜਿਹੜੀਆਂ ਲੱਗਦੀਆਂ ਸੀ, ਅੱਜ ਤੇਰੇ ਵਿਛੋੜੇ ਕਾਰਨ ਮੈਨੂੰ ਇਹ ਚੰਗੀਆਂ ਨਹੀਂ ਲੱਗਦੀਆਂ। ਉਹਦੇ ਬਾਅਦ ਪੰਕਤੀ ਆ ਗਈ, ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਟ ਖੇੜਿਆਂ ਦਾ ਰਹਿਣਾ। ਅਸੀਂ ਤਾਂ ਕਦੇ ਵਿਚਾਰਿਆ ਹੀ ਨਹੀਂ ਇਹਦਾ ਮਤਲਬ ਕੀ ਹੈ। ਮੈਂ ਇੱਕ ਦੋ ਸੱਜਣਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਉਹ ਸੋਚੀਂ ਪੈ ਗਏ। ਫਿਰ ਕਹਿਣ ਲੱਗੇ ਜੀ ਖੇੜਿਆਂ ਦਾ ਮਤਲਬ ਖੁਸ਼ੀਆਂ ਦੇ ਵਿੱਚ ਰਹਿਣਾ ਜਿਹੜਾ ਸਾਨੂੰ ਚੰਗਾ ਨਹੀਂ ਲੱਗਦਾ, ਯਾਰੜੇ ਦਾ ਸਾਨੂੰ ਸੱਥਰ ਚੰਗਾ, ਇਹਦੇ ਕੋਈ ਐਕਸਪਲੇਨੇਸ਼ਨ ਨਹੀਂ। ਅਸਲ ਦੇ ਵਿੱਚ ਇਸ ਗੱਲ ਨੂੰ ਸਮਝਣ ਵਾਸਤੇ ਇੱਕ ਲੋਕ ਗਾਥਾ ਪੰਜਾਬ ਦੀ, ਉਹਨੂੰ ਸਮਝਣਾ ਬੜਾ ਜ਼ਰੂਰੀ ਹੈ, ਉਹਨੂੰ ਜਾਣਨਾ ਬੜਾ ਜ਼ਰੂਰੀ ਹੈ। ਹੀਰ ਰਾਂਝੇ ਦੀ ਗੱਲ, ਹੀਰ ਰਾਂਝੇ ਦੀ ਕਹਾਣੀ ਤਕਰੀਬਨ ਹਰ ਪੰਜਾਬੀ ਨੇ ਸੁਣੀ ਹੋਏਗੀ। ਔਰ ਇਹ ਕੋਈ ਸਿਰਫ ਲੋਕ ਗਾਥਾ ਨਹੀਂ, ਇਹ ਇੱਕ ਸੱਚੇ ਪ੍ਰੇਮ ਦੇ ਵਿੱਚੋਂ ਨਿਕਲੀ ਹੋਈ ਲੋਕ ਗਾਥਾ ਹੈ, ਜਿਸ ਦੀ ਕਹਾਣੀ ਇੰਝ ਹੈ ਜੋ ਆਪ ਜੀ ਦੇ ਸਾਹਮਣੇ ਆ ਰਹੀ ਹੈ। ਹੀਰ ਪੰਜਾਬ ਦੇ ਝੰਗ ਸ਼ਹਿਰ ਵਿੱਚ ਜੱਟਾਂ ਦੀ ਸਿਆਲ ਜਾਤੀ ਦੇ ਇੱਕ ਅਮੀਰ ਪਰਿਵਾਰ ਵਿੱਚ ਪੈਦਾ ਹੋਈ। ਇੱਕ ਬਹੁਤ ਸੁੰਦਰ ਕੁੜੀ ਸੀ। ਧੀਦੋ ਰਾਂਝਾ ਝਰਾਂ ਨਦੀ ਦੇ ਕੰਢੇ ਤਖਤ ਹਜ਼ਾਰਾ ਪਿੰਡ ਦੇ ਇੱਕ ਰਾਂਝਾ ਜਾਤੀ ਵਾਲੇ ਜੱਟ ਪਰਿਵਾਰ ਦੇ ਚਾਰ ਮੁੰਡਿਆਂ ਵਿੱਚੋਂ ਸਭ ਤੋਂ ਛੋਟਾ ਭਰਾ ਸੀ। ਉਹ ਆਪਣੇ ਪਿਤਾ ਦਾ ਲਾਡਲਾ ਸੀ, ਸਭ ਤੋਂ ਛੋਟਾ ਸੀ, ਇਸ ਕਰਕੇ ਲਾਡਲਾ ਸੀ। ਇਸ ਲਈ ਜਿੱਥੇ ਉਸਦੇ ਭਰਾ ਖੇਤਾਂ ਵਿੱਚ ਮਿਹਨਤ ਕਰਦੇ ਸਨ, ਰਾਂਝਾ ਵੰਝਲੀ ਵਜਾਉਂਦਾ ਐਸ਼ ਕਰ ਰਿਹਾ ਸੀ। ਪਿਤਾ ਨੇ ਉਹਦੇ ਉੱਤੇ ਬਹੁਤਾ ਭਾਰ ਨਹੀਂ ਸੀ ਪਾਇਆ ਹੋਇਆ ਵੀ ਚਲੋ ਛੋਟਾ, ਵੱਡੇ ਬੱਚੇ ਕੰਮ ਕਰ ਰਹੇ ਨੇ। ਉਹ ਆਪਣਾ ਮੌਜ ਮੇਲਾ ਕਰਦਾ ਸੀ, ਬੰਸਰੀ ਵਜਾਉਂਦਾ ਸੀ, ਵੰਝਲੀ ਵਜਾਉਂਦਾ ਸੀ, ਐਸ਼ ਕਰ ਰਿਹਾ ਸੀ। ਹੁਣ ਹੋਇਆ ਕਿ ਅਚਾਨਕ ਉਹਦੇ ਬਾਪ ਦੀ ਮੌਤ ਹੋ ਗਈ। ਬਾਪ ਦੀ ਮੌਤ ਤੋਂ ਬਾਅਦ ਉਸਦੇ ਭਰਾਵਾਂ ਨੇ ਭ੍ਰਿਸ਼ਟ ਤਰੀਕੇ ਵਰਤ ਕੇ ਉਸ ਨੂੰ ਮਾੜੀ ਜ਼ਮੀਨ ਵੰਡ ਕੇ ਦੇ ਦਿੱਤੀ ਅਤੇ ਉਸ ਦੀਆਂ ਭਾਬੀਆਂ ਨੇ ਉਸ ਨੂੰ ਖਾਣਾ ਦੇਣ ਤੋਂ ਇਨਕਾਰ ਕਰ ਦਿੱਤਾ ਅਤੇ ਤਾਅਨੇ ਮਿਹਣੇ ਦੇ ਪਰੇਸ਼ਾਨ ਕਰਨ ਲੱਗੀਆਂ।
ਵੰਡ ਹੋ ਗਈ ਪਿਤਾ ਦੇ ਮਰਨ ਤੋਂ ਬਾਅਦ। ਉਸ ਵੰਡ ਦੇ ਕਾਰਨ ਉਹ ਭੋਲਾ ਸੀ, ਉਹ ਤਾਂ ਆਪਣੇ ਮੌਜ ਮਸਤੀ ਦੇ ਵਿੱਚ ਰਹਿਣ ਵਾਲਾ ਬੰਦਾ ਸੀ। ਉਸ ਮੌਜ ਮਸਤੀ ਦੇ ਵਿੱਚ ਉਹ ਸਮਝ ਨਹੀਂ ਸਕਿਆ। ਭਰਾ ਵੰਡ ਹੋਈ, ਭਰਾਵਾਂ ਨੇ ਜਿਹੜੀ ਸਭ ਤੋਂ ਮਾੜੀ ਜ਼ਮੀਨ ਸੀ ਉਹਨੂੰ ਦੇ ਦਿੱਤੀ ਤੇ ਚੰਗੀਆਂ ਜ਼ਮੀਨਾਂ ਆਪ ਕਾਬੂ ਕਰ ਲਈਆਂ, ਜਿਹੜੀਆਂ ਉਪਜਾਊ ਜ਼ਮੀਨਾਂ ਸਨ। ਭਰਜਾਈਆਂ ਨੂੰ ਵੀ ਬੋਝ ਲੱਗਣ ਲੱਗ ਪਿਆ ਵੀ ਸਾਡੇ ਕੋਲੋਂ ਖਾ ਰਿਹਾ। ਉਹਨਾਂ ਨੇ ਤਾਅਨੇ ਮਿਹਣੇ ਮਾਰਨੇ ਸ਼ੁਰੂ ਕਰਤੇ। ਹੁਣ ਕੋਈ ਵੀ ਬੰਦਾ ਉਸ ਹਾਲਾਤ ਦੇ ਵਿੱਚ ਦੁਖੀ ਹੋ ਜਾਏਗਾ। ਉਹੀ ਗੱਲ ਰਾਂਝੇ ਨਾਲ ਵਾਪਰੀ। ਉਹ ਘਰ ਛੱਡ ਕੇ ਨਿਕਲ ਪਿਆ ਤੇ ਹੀਰ ਦੇ ਪਿੰਡ ਪਹੁੰਚ ਗਿਆ। ਹੀਰ ਨੇ ਉਹਨੂੰ ਆਪਣੇ ਪਿਤਾ ਦਾ ਚੌਣਾ ਚਰਾਉਣ ਦਾ ਕੰਮ ਤੇ ਲਵਾਤਾ, ਡੰਗਰ ਚਾਰਨ ਦੇ ਕੰਮ ਲਵਾਤਾ ਵੀ ਤੂੰ ਡੰਗਰ ਚਾਰ ਕੇ ਲਿਆਇਆ ਕਰ। ਹੁਣ ਉਹ ਰਾਂਝਾ ਜਿਹੜਾ ਵਿਹਲੇ ਟਾਈਮ ਦੇ ਉੱਤੇ ਵੰਝਲੀ ਵਜਾਉਂਦਾ ਸੀ, ਉਹ ਹੀਰ ਜਿਹੜੀ ਹੈ ਉਹਦੀ ਵੰਝਲੀ ਦੀ ਆਵਾਜ਼ ਦੇ ਉੱਤੇ, ਉਹਦੀ ਧੁਨ ਦੇ ਉੱਤੇ ਮੋਹਿਤ ਹੋ ਗਈ। ਉਹਦੇ ਤੇ ਮੋਹਿਤ ਹੋ ਗਈ ਤੇ ਸੁਭਾਵਕ ਹੈ ਰਾਂਝੇ ਤੇ ਵੀ ਮੋਹਿਤ ਹੋ ਗਈ। ਦੋਨਾਂ ਦਾ ਪਿਆਰ ਪੈ ਗਿਆ ਬਹੁਤ ਜ਼ਿਆਦਾ। ਉਹ ਇੱਕ ਦੂਜੇ ਨੂੰ ਮੇਲੇ ਮੇਲੇ ਵਿੱਚ ਮਿਲਣ ਲੱਗੇ। ਹੀਰ ਦਾ ਇੱਕ ਚਾਚਾ ਸੀ, ਬੜਾ ਈਰਖਾਲੂ ਚਾਚਾ ਸੀ, ਕੈਦੋਂ। ਉਹਨੇ ਉਹਦੇ ਮਾਂ ਪਿਓ ਨੂੰ ਬੜਾ ਭੜਕਾਇਆ ਵੀ ਤੁਹਾਡੀ ਧੀ ਜਿਹੜੀ ਹੈ ਗਲਤ ਰਾਹ ਤੇ ਚੱਲ ਰਹੀ ਹੈ, ਇਹਦਾ ਵਿਆਹ ਕਰੋ, ਇਹਨੂੰ ਫਾਹਾ ਵੱਢੋ, ਇੱਥੋਂ ਕੱਢੋ ਇਹਨੂੰ, ਇਹ ਗਲਤ ਕੰਮ ਹੋ ਰਿਹਾ। ਉਹਨਾਂ ਨੇ ਖੇੜਿਆਂ ਪਿੰਡ ਦਾ ਇੱਕ ਸੈਦਾ ਨਾਂ ਦਾ ਸੀਗਾ ਬੜਾ ਅਮੀਰ ਆਦਮੀ, ਉਹਦੇ ਨਾਲ ਵਿਆਹ ਕਰਤਾ। ਉਹਦੇ ਨਾਲ ਜਿਸ ਵੇਲੇ ਵਿਆਹ ਹੋ ਗਿਆ ਤੇ ਰਾਂਝੇ ਦਾ ਦਿਲ ਟੁੱਟ ਗਿਆ। ਉਹ ਗੋਰਖਨਾਥ ਦੇ ਡੇਰੇ ਤੇ ਟਿੱਲਾ ਜੋਗੀਆਂ ਚਲਾ ਗਿਆ। ਉੱਥੇ ਜਾ ਕੇ ਉਹਨੇ ਜੋਗ ਧਾਰਨ ਕਰ ਲਿਆ, ਕੰਨ ਵਿੰਨਵਾ ਕੇ ਜੋਗੀ ਬਣ ਗਿਆ। ਪਰ ਉਹਦੇ ਪਿਆਰ ਦੀ ਖਿੱਚ ਬੜੀ ਸੀ ਹੀਰ ਪ੍ਰਤੀ। ਉੱਧਰ ਹੀਰ ਜਿਹੜੀ ਹੈ ਉਹ ਜਦੋਂ ਦੀ ਉੱਥੇ ਆਪਣੇ ਸਹੁਰੇ ਗਈ, ਉਹ ਰੋਈ ਜਾਂਦੀ ਸੀ। ਉਹਨੇ ਸੈਦੇ ਨੂੰ ਵੀ ਨੇੜੇ ਨਹੀਂ ਆਉਣ ਦਿੱਤਾ। ਸੈਦਾ ਵੀ ਬੜਾ ਹੈਰਾਨ ਵੀ ਇਹ ਕੀ ਹੋ ਰਿਹਾ। ਇਹ ਰਾਂਝਾ ਜਿਹੜਾ ਇਹ ਜਾ ਜੋਗੀ ਬਣ ਕੇ ਜਾ ਕੇ ਹੀਰ ਨੂੰ ਜਾ ਕੇ ਮਿਲਿਆ ਖੇੜੇ। ਇਹ ਹੁਣ ਭੱਟ ਖੇੜਿਆਂ ਦਾ ਰਹਿਣਾ ਜਿਹੜਾ ਇੱਥੋਂ ਆਇਆ, ਜਿਹੜਾ ਸੈਦਾ ਹੈ ਖੇੜੇ ਪਿੰਡ ਦਾ ਸੀ, ਖੇੜੇ ਕਿਹਾ ਜਾਂਦਾ ਸੀ ਇਹਨਾਂ ਨੂੰ। ਉਹ ਕਹਿ ਰਹੀ ਹੈ ਕਿ ਮੈਨੂੰ ਰਾਂਝਾ ਭਾਵੇਂ ਉਹਦੇ ਕੋਲ ਕੋਈ ਕੰਮਕਾਰ ਨਹੀਂ ਹੈ, ਉਹ ਮੈਨੂੰ ਇਸੇ ਹਾਲਾਤ 'ਚ ਨਹੀਂ ਰੱਖ ਸਕੇਗਾ, ਪਰ ਮੈਂ ਉਹਦੇ ਨਾਲ ਰਹਿ ਕੇ ਖੁਸ਼ ਹਾਂ। ਯਾਰੜੇ ਦਾ ਸਾਨੂੰ ਸੱਥਰ ਚੰਗਾ। ਤੇ ਖੇੜਿਆਂ ਦੇ ਕੋਲ ਰਹਿਣਾ, ਸੈਦੇ ਦੇ ਪਰਿਵਾਰ ਦੇ ਕੋਲ ਜਿੱਥੇ ਸਾਰੀਆਂ ਖੁਸ਼ੀਆਂ ਨੇ, ਉਹ ਮੈਨੂੰ ਭੱਠ ਵਰਗਾ ਲੱਗਦਾ, ਉਹ ਮੈਨੂੰ ਚੰਗਾ ਨਹੀਂ ਲੱਗਦਾ। ਇਹ ਉਹਨਾਂ ਦੇ ਪਿਆਰ ਦਾ ਸਿਖਰ ਸੀ। ਹੁਣ ਜਿਸ ਵੇਲੇ ਜਾ ਕੇ ਰਾਂਝਾ ਹੀਰ ਨੂੰ ਮਿਲਿਆ, ਉਹ ਉਹਨੂੰ ਨਾਲ ਲੈ ਕੇ ਤੇ ਝੰਗ ਆ ਗਏ ਵਾਪਸ ਦੋਨੋਂ ਉਹਨਾਂ ਦੇ ਮਾਤਾ ਪਿਤਾ ਕੋਲ। ਉਹਦੇ ਮਾਤਾ ਪਿਤਾ ਨੇ ਜਦੋਂ ਵੇਖਿਆ ਵੀ ਸੈਦੇ ਨੇ ਵੀ ਇਸ ਗੱਲ ਦੀ ਪ੍ਰਵਾਨਗੀ ਦੇ ਦਿੱਤੀ ਹੈ ਤੇ ਇਹ ਵੀ ਆਪਸ ਇੱਕ ਦੂਜੇ ਦੇ ਪਿਆਰ 'ਚ ਇੰਨੇ ਝੱਲੇ ਨੇ ਕਿ ਉਹ ਮੰਨ ਗਏ ਕਿ ਇਹਨਾਂ ਦਾ ਵਿਆਹ ਕਰ ਦੇਣਾ। ਲੇਕਿਨ ਕੈਦੋ ਨੂੰ ਬੜੀ ਤਕਲੀਫ ਸੀ, ਉਹ ਬੜਾ ਇਸ ਤੋਂ ਖਾਰ ਖਾਂਦਾ ਸੀ, ਜਲਦਾ ਸੀ। ਉਹਨੇ ਕੀ ਕੀਤਾ ਕਿ ਜਿਸ ਦਿਨ ਵਿਆਹ ਦਾ ਦਿਨ ਨਿਯਤ ਹੋਇਆ ਸੀ, ਹੀਰ ਦੇ ਖਾਣੇ ਵਿੱਚ ਜ਼ਹਿਰ ਪਾ ਦਿੱਤੀ। ਉਹਨੇ ਖਾਣਾ ਖਾਧਾ, ਬੇਹੋਸ਼ ਹੋ ਗਈ। ਉਹ ਰਾਂਝੇ ਨੂੰ ਪਤਾ ਲੱਗਾ, ਉਹ ਉਹਨੂੰ ਬਚਾਉਣ ਲਈ ਭੱਜਿਆ ਆਇਆ। ਆ ਕੇ ਵੇਖਿਆ ਕਿ ਉਹ ਤੇ ਖਾ ਕੇ ਤੇ ਬੇਹੋਸ਼ ਹੋ ਚੁੱਕੀ ਹੈ। ਜਿਹੜਾ ਖਾਣਾ ਖਾ ਕੇ ਉਹ ਬੇਹੋਸ਼ ਹੋਈ ਸੀ, ਉਹਨੇ ਉਹੀ ਲੱਡੂ ਉਹਨੇ ਖਾ ਲਏ ਖਾ ਲਏ ਤੇ ਉੱਥੇ ਹੀ ਉਹਦੀ ਮੌਤ ਹੋ ਗਈ। ਹੀਰ ਦੀ ਗੋਦ ਵਿੱਚ ਢੇਰੀ ਹੋ ਗਿਆ। ਉਹਨਾਂ ਨੂੰ ਝੰਗ ਦੇ ਵਿੱਚ ਚਨਾਬ ਦਰਿਆ ਦੇ ਕਿਨਾਰੇ ਤੇ ਦਫਨਾ ਦਿੱਤਾ ਗਿਆ। ਅੱਜ ਵੀ ਉੱਥੇ ਉਹਨਾਂ ਦੀ ਯਾਦ ਦੇ ਵਿੱਚ ਇੱਕ ਚੰਗੀ ਇਮਾਰਤ ਬਣੀ ਹੋਈ ਹੈ। ਉੱਥੇ ਉਹਨਾਂ ਦਾ ਇਤਿਹਾਸ ਵੀ ਲਿਖਿਆ ਹੋਇਆ ਔਰ ਬੜੀ ਦੂਰੋਂ ਦੂਰੋਂ ਲੋਕ ਅੱਜ ਵੀ ਉੱਥੇ ਮੇਲਾ ਲੱਗਦਾ, ਉੱਥੇ ਆਉਂਦੇ ਨੇ। ਇਹ ਹੈ ਕਹਾਣੀ ਜੀ, ਜਿਹੜਾ ਜਿਹੜਾ ਪਿਛੋਕੜ ਹੈ ਇਸ ਸਾਰੇ ਸ਼ਬਦ ਦਾ, ਇਸ ਸਾਰੇ ਬੰਦ ਦਾ। ਇਸ ਸੰਬੰਧ ਦੇ ਵਿੱਚ ਹੈ ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ। ਲੇਕਿਨ ਅਸੀਂ ਆਪਣੇ ਤੌਰ ਦੇ ਉੱਤੇ ਹੀ ਇਹਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਜੋੜ ਲਿਆ। ਕਿਵੇਂ ਬਚਿੱਤਰ ਨਾਟਕ ਗ੍ਰੰਥ ਦੇ ਵਿੱਚ ਇਹ ਪਹੁੰਚਿਆ, ਕਿਹਦੀ ਰਚਨਾ ਹੈ, ਇਹ ਕੋਈ ਨਹੀਂ ਜਾਣਦਾ। ਲੇਕਿਨ ਇੱਕ ਗੱਲ ਤੇ ਯਕੀਨੀ ਹੈ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਤਾਂ ਨਹੀਂ ਹੈ। ਇਹ ਲਿਖ ਹੀ ਨਹੀਂ ਸਕਦੇ ਸੂਲ ਸੁਰਾਹੀ ਖੰਜਰ ਪਿਆਲਾ ਬਿੰਗ ਕਸਾਈਆਂ ਦਾ ਸਹਿਣਾ। ਫਿਰ ਇਹਦਾ ਕੋਈ ਸੰਬੰਧ ਨਹੀਂ ਬਣਦਾ ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ। ਲੇਕਿਨ ਬੜੀਆਂ ਭਾਵਨਾ ਨੂੰ ਭੜਕਾ ਕੇ ਇਹਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਜੋੜ ਦਿੱਤਾ ਗਿਆ ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਸੰਬੰਧਿਤ ਕੋਈ ਵੀ ਪੁਰਬ ਹੋਵੇ, ਬੜਾ ਦਰਦ ਲੈ ਲੈ ਕੇ ਇਹਨੂੰ ਸੁਣਾਇਆ ਜਾਂਦਾ ਹੈ, ਬੜਾ ਦਰਦ ਲੈ ਕੇ ਗਾਇਨ ਕੀਤਾ ਜਾਂਦਾ ਹੈ, ਸੰਗਤਾਂ ਵੀ ਬੜੀਆਂ ਭਾਵੁਕ ਹੋ ਜਾਂਦੀਆਂ ਨੇ। ਪਤਾ ਨਹੀਂ ਕਿਉਂ ਸਾਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੇ ਪੂਰਨ ਵਿਸ਼ਵਾਸ ਨਹੀਂ, ਅਸੀਂ ਉੱਥੋਂ ਬਾਹਰ ਕਿਉਂ ਭਟਕਦੇ ਹਾਂ, ਜਦ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਆਪ ਗੁਰੂ ਗ੍ਰੰਥ ਸਾਹਿਬ ਨੂੰ ਗੁਰਗੱਦੀ ਦੇ ਕੇ ਗਏ ਨੇ, ਉਸ ਵੇਲੇ ਹੋਰ ਕੋਈ ਗ੍ਰੰਥ ਨਹੀਂ ਸੀ। ਜੇ ਕੋਈ ਐਡੀਆਂ ਮਹੱਤਵਪੂਰਨ ਰਚਨਾ ਹੁੰਦੀਆਂ ਤੇ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਆਪ ਉਹ ਜੋੜ ਦਿੰਦੇ ਜੇ ਉਹਨਾਂ ਨੇ ਤਿਆਰ ਕੀਤੀਆਂ ਹੁੰਦੀਆਂ। ਅਸੀਂ ਇੱਧਰੋਂ ਉੱਧਰ ਇਕੱਠਾ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਂ ਨਾਲ ਜੋੜ ਕੇ, ਹਾਂ, ਸਾਡੇ ਪ੍ਰਚਾਰਕਾਂ ਦੀ ਤਾਰੀਫ ਕਰਨੀ ਪਏਗੀ ਕਿ ਉਹ ਬੜਾ ਸਮਾਂ ਬੰਨ੍ਹ ਦਿੰਦੇ ਨੇ, ਬੜਾ ਮਾਹੌਲ ਕ੍ਰੀਏਟ ਕਰ ਦਿੰਦੇ ਨੇ, ਜਿਵੇਂ ਇਹ ਝੂਠ ਵੀ ਸੱਚ ਲੱਗਣ ਲੱਗ ਪੈਂਦਾ ਤੇ ਸੰਗਤਾਂ ਵੀ ਭਾਵੁਕ ਹੋ ਜਾਂਦੀਆਂ ਨੇ। ਪਰ ਇਸ ਭਾਵਨਾ ਦੇ ਵੇਗ ਦੇ ਵਿੱਚ ਅਸੀਂ ਆਪਣੇ ਗੁਰੂ ਤੋਂ ਕਿੰਨੇ ਦੂਰ ਜਾ ਰਹੇ ਹਾਂ, ਗੁਰੂ ਦੀ ਵਿਚਾਰਧਾਰਾ ਤੋਂ ਕਿੰਨੇ ਦੂਰ ਜਾ ਰਹੇ ਹਾਂ, ਗੁਰੂ ਦੇ ਸੱਚੇ ਇਤਿਹਾਸ ਤੋਂ ਕਿੰਨੀ ਦੂਰ ਜਾ ਰਹੇ ਹਾਂ, ਕਹਾਣੀਆਂ ਨਾਲ ਜੁੜ ਰਹੇ ਹਾਂ, ਇਹ ਕਦੀ ਨਹੀਂ ਸੋਚਿਆ, ਜਿਹੜਾ ਕਿ ਇੱਕ ਬੜਾ ਖਤਰਨਾਕ ਵਰਤਾਰਾ ਹੈ। ਮੈਂ ਬੜਾ ਜ਼ਰੂਰੀ ਸਮਝਿਆ ਕਿ ਕੁਝ ਇੱਕ ਸ਼ਬਦ ਜਿਹੜੇ ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਜੋੜ ਦਿੱਤੇ ਗਏ ਨੇ, ਉਹਨਾਂ ਦੀ ਸਾਂਝ ਆਪ ਜੀ ਨਾਲ ਪਾਵਾਂ। ਇਸ ਲੜੀ ਵਿੱਚ ਇੱਕ ਹੋਰ ਬਚਿੱਤਰ ਨਾਟਕ ਗ੍ਰੰਥ ਦੇ ਵਿੱਚੋਂ ਜਿਹੜੀਆਂ ਕੁਝ ਪੰਕਤੀਆਂ ਜੋੜੀਆਂ ਜਾਂਦੀਆਂ ਨੇ, ਉਹ ਆਪ ਜੀ ਪਾਸ ਇੱਕ ਦੋ ਦਿਨਾਂ 'ਚ ਲੈ ਕੇ ਹਾਜ਼ਰ ਹੋਵਾਂਗਾ। ਅੱਜ ਬਸ ਇਤਨੇ ਕੁ ਬਚਨ ਪ੍ਰਵਾਨ ਕਰਨਾ। ਅਖੀਰ ਦੇ ਉੱਤੇ ਜਿਹੜੀ ਮੈਂ ਬੇਨਤੀ ਕਰਿਆ ਕਰਦਾ ਅਕਸਰ ਕਿ ਜੇ ਆਪ ਜੀ ਨੇ ਸਾਨੇਹੜਾ ਟੀਵੀ ਸਬਸਕ੍ਰਾਈਬ ਕੀਤਾ ਹੋਇਆ ਤੇ ਬਹੁਤ ਚੰਗਾ, ਜੇ ਨਹੀਂ ਕੀਤਾ ਤੇ ਹੁਣ ਕਰ ਲਓ, ਨਾਲ ਘੰਟੀ ਦਾ ਬਟਨ ਵੀ ਦਬਾ ਦੇਣਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਸਾਰੇ ਸਿੱਖ ਜਗਤ ਤੱਕ ਸੱਚ ਜਿਹੜਾ ਪਹੁੰਚ ਸਕੇ। ਕੋਈ ਸੱਚ ਪਛਾਣਨਾ ਚਾਹੁੰਦਾ ਕਿ ਨਹੀਂ, ਇਹ ਤੇ ਅਲੱਗ ਗੱਲ ਹੈ, ਪਹਿਲਾਂ ਪਹੁੰਚਣਾ ਤਾਂ ਚਾਹੀਦਾ ਨਾ। ਔਰ ਆਪਣੇ ਕਮੈਂਟ ਜ਼ਰੂਰ ਦੇਣਾ, ਉਹਨਾਂ ਦੇ ਰਾਹੀਂ ਮੈਨੂੰ ਪਤਾ ਲੱਗੇਗਾ ਕਿ ਮੇਰੀ ਕੋਸ਼ਿਸ਼, ਮੇਰਾ ਉਪਰਾਲਾ ਕਿੰਨਾ ਕੁ ਸਾਰਥਕ ਹੈ, ਕਿੰਨਾ ਕੁ ਆਪ ਜੀ ਦੇ ਦਰਬਾਰ 'ਚ ਪ੍ਰਵਾਨ ਹੋ ਰਿਹਾ। ਜੇ ਕੋਈ ਗਲਤੀਆਂ ਹੋਣਗੀਆਂ, ਸੁਧਾਰ ਕਰਨ ਦਾ ਮੌਕਾ ਮਿਲੇਗਾ। ਇਸ ਤੋਂ ਇਲਾਵਾ ਫੇਸਬੁੱਕ 'ਤੇ ਵੀ ਮੇਰਾ ਪੰਨਾ ਹੈ ਸਾਨੇਹੜਾ ਟੀਵੀ ਦੇ ਨਾਂ 'ਤੇ ਹੀ, ਉੱਥੇ ਵੀ ਆਪ ਜੀ ਫੋਲੋ ਕਰੋ, ਲਾਈਕ ਕਰੋ। ਮੈਂ ਅਖੀਰ ਦੇ ਉੱਤੇ ਆਖਰੀ ਬੇਨਤੀ ਕਰਦਾ ਹੋਇਆ ਕਿ ਵਿਚਾਰਾਂ ਕਰਦਿਆਂ ਭੁੱਲਾਂ ਹੋ ਸਕਦੀਆਂ ਨੇ, ਬਹੁਤ ਭੁੱਲਾਂ ਹੋ ਗਈਆਂ ਹੋਣਗੀਆਂ। ਭੁੱਲਣ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ, ਮੈਂ ਤੇ ਭੁੱਲਣਹਾਰ ਹਾਂ ਹੀ, ਲੇਕਿਨ ਨੀਅਤ ਦੇ ਵਿੱਚ ਕਮੀ ਨਹੀਂ, ਨੀਅਤ ਸੱਚੀ ਹੈ, ਨੀਅਤ ਸੱਚ ਉਜਾਗਰ ਕਰਨ ਦੀ ਹੈ। ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।